Channel the R N news ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸਾਡੇ ਚੈਨਲ ਦੇ ਜ਼ਰੀਏ ਤਿੰਨ ਚਾਰ ਦਿਨ ਪਹਿਲਾਂ ਇੱਕ ਖਬਰ ਨਸ਼ਰ ਕੀਤੀ ਗਈ ਸੀ ਕਿ ਸ਼੍ਰੀ ਬਾਬਾ ਲਾਲ ਦਿਆਲ ਮੰਦਿਰ ਉਮਰਪੁਰਾ ਸਥਿਤ ਸੀ, ਜਿੱਥੇ ਚੋਰਾਂ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਉੱਥੋਂ ਦੇ ਪ੍ਰਬੰਧਕਾਂ ਨੇ ਜਾਣਕਾਰੀ ਦਿੱਤੀ ਸੀ ਕਿ ਚਾਰ ਗੋਲਕਾਂ ਚੋਰੀ ਹੋਈਆਂ ਹਨ ਅਤੇ ਉਸ ਤੋਂ ਇਲਾਵਾ ਮਾਤਾ ਰਾਣੀ ਦਾ ਸ਼ਿੰਗਾਰ ਦਾ ਸਮਾਨ ਵੀ ਗਾਇਬ ਹੋਇਆ ਹੈ। ਇਸ ਸੰਬੰਧੀ ਬਟਾਲਾ ਪੁਲਿਸ ਵੱਲੋਂ ਸ਼ਿਕਾਇਤ ਦਰਜ ਕੀਤੀ ਗਈ ਸੀ ਅਤੇ ਬਟਾਲਾ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਵਿੱਚ ਹੀ ਦੋ ਚੋਰਾਂ ਨੂੰ ਕਾਬੂ ਕੀਤਾ ਹੈ। ਉੱਥੇ ਹੀ ਇਸ ਮੰਦਿਰ ਦੇ ਸੇਵਾਦਾਰ ਅਤੇ ਪ੍ਰਬੰਧਕ ਮੌਜੂਦ ਸਨ, ਜਿਨ੍ਹਾਂ ਨੇ ਬਟਾਲਾ ਪੁਲਿਸ ਦਾ ਧੰਨਵਾਦ ਕੀਤਾ ਹੈ। ਵੇਖਦੇ ਰਹੋ ਚੈਨਲ ਦਾ ਆਰਐਨ ਨਿਊਜ਼।
ਤਿੰਨ ਦਿਨ ਪਹਿਲੋਂ ਸ੍ਰੀ ਬਾਬਾ ਲਾਲ ਦਿਆਲ ਜੀ ਮੰਦਿਰ ਹੈ ਉਮਰਪੁਰੇ ਚੌਂਕ ਦੇ ਲਾਗੇ, ਉੱਥੇ ਚੋਰੀ ਹੋਈ ਸੀ ਗੋਲਕਾਂ ਦੀ। ਉਹ ਸੀਏ ਸਟਾਫ ਦੇ ਮਦਦ ਦੇ ਨਾਲ ਹਾਂ ਉਹ ਬੰਦੇ ਟ੍ਰੇਸ ਕਰ ਲਏ ਆ ਤੇ ਬਾਕੀ ਤਫਤੀਸ਼ ਜਾਰੀ ਹੈ। ਦੋ ਬੰਦੇ ਇਹ ਇਲਾਕੇ 'ਚ ਬੜੇ ਜੀ।
ਕੋਈ ਰਿਕਵਰੀ ਹੋਈ ਨਾ ਬਰਾਮਦ?
ਅਜੇ ਬਾਅਦ ਦੀਆਂ ਗੱਲ ਹੈ।
ਕਿੰਨੇ ਬੰਦੇ ਫੜੇ?
ਦੋ ਬੰਦੇ ਆ ਜੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਜੇ ਉਹਨਾਂ ਅਰੈਸਟ ਕੀਤਾ, ਕੋਰਟ 'ਚ ਮਾਨਯੋਗ ਅਦਾਲਤ 'ਚ ਪੇਸ਼ ਕਰਾਂਗੇ ਤੇ ਉਸ ਤੋਂ ਬਾਅਦ।
ਮੇਰਾ ਨਾਮ ਵਰਨ ਮਾਇਨ, ਲਾਲ ਦਵਾਰਾ ਉਮਰਪੁਰਾ ਮੰਦਿਰ ਚੋਂ ਮੈਂ ਪ੍ਰਧਾਨ ਹਾਂ ਜੀ, ਉੱਥੋਂ ਦਾ ਮੁੱਖ ਸੇਵਾਦਾਰ। ਮੈਂ ਕਿਤੇ ਬਾਹਰ ਗਿਆ ਹੋਇਆ ਸੀ, ਮੇਰੇ ਮਗਰੋਂ ਮਤਲਬ ਕਿ ਮੰਦਿਰ ਦੇ ਵਿੱਚ ਚੋਰੀ ਹੋਈ ਹੈ। ਠੀਕ ਹੈ ਜੀ, ਕੋਈ ਦੋ ਸੌ ਮੀਟਰ ਦੀ ਦੂਰੀ ਦੇ ਉੱਤੇ ਗੋਲਕਾਂ, ਚਾਰ ਗੋਲਕਾਂ ਸੀ ਮੰਦਿਰ ਦੇ ਅੰਦਰ, ਉਹ ਲੈ ਗਏ ਨੇ ਕੱਢ ਕੇ ਅਤੇ ਗੋਲਕਾਂ ਤੋੜ ਕੇ ਉਹਨਾਂ ਨੇ ਪੈਸੇ ਪੂਸੇ, ਡੀ ਵੀ ਆਰ ਵੀ ਸੀ ਮੰਦਿਰ 'ਚ, ਉਹ ਵੀ ਲੈ ਗਏ ਨੇ। ਅਤੇ ਬਾਕੀ ਪੁਲਿਸ ਪ੍ਰਸ਼ਾਸਨ ਦਾ ਹੀ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਤਿੰਨ ਦਿਨਾਂ ਦੇ ਵਿੱਚ ਵਿੱਚ ਹੀ ਚੋਰਾਂ ਨੂੰ ਕਾਬੂ ਕਰਕੇ ਦਿਨ ਰਾਤ ਮਿਹਨਤ ਕੀਤੀ ਹੈ। ਸੀ ਏ ਸਟਾਫ ਵਾਲੇ ਵੀ ਆਏ ਸੀ, ਐਸ ਐਸ ਪੀ ਸਾਹਿਬ ਵੱਲੋਂ ਵੀ ਅਸੀਂ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਵੀ ਬੜਾ ਉਪਰਾਲਾ ਕੀਤਾ ਹੈ ਇਹਦੇ ਵਿੱਚ। ਹਾਂਜੀ, ਅਤੇ ਬਾਕੀ ਚੋਰ ਫੜ ਲਏ ਗਏ ਨੇ ਅਤੇ ਚੋਰਾਂ ਕੋਲ ਹੁਣ ਅਗਲੀ ਕਾਰਵਾਈ ਜਿਹੜੇ ਆ ਸਾਡੇ ਚੌਂਕੀ ਇੰਚਾਰਜ ਅਰਬਨ ਸਟੇਟ ਹਰਜਿੰਦਰ ਸਿੰਘ ਜੀ, ਉਹਨਾਂ ਨੇ ਆਪਣਾ ਰਿਮਾਂਡ ਲਿਆ ਹੈ। ਹੁਣ ਉਹ ਅੱਗੋਂ ਮੱਕੀ ਥੋੜ੍ਹੀ ਬਹੁਤੀ ਰਿਕਵਰੀ ਕਰਦੇ ਪਏ ਨੇ ਅਤੇ ਉਹਨਾਂ ਰਿਮਾਂਡ 'ਤੇ ਹੀ ਬਾਕੀ ਰਿਕਵਰੀ ਕਰਕੇ ਸਾਨੂੰ ਸਾਰਾ ਉਪਰਾਲਾ ਉਹ ਦੱਸਣਗੇ ਕਿ ਕੀ ਰਿਕਵਰ ਹੋਇਆ, ਕੀ ਨਹੀਂ ਹੋਇਆ।
ਕੱਲੀਆਂ ਗੋਲਕਾਂ ਹੀ, ਹੋਰ ਕੁਛ?
ਗੋਲਕਾਂ ਸੀ, ਮਾਤਾ ਦਾ ਸ਼ਿੰਗਾਰ ਸੀ, ਮਾਤਾ ਦਾ ਸ਼ਿੰਗਾਰ ਸੀ, ਚਾਂਦੀ ਦਾ ਮਾਤਾ ਦਾ ਸ਼ਿੰਗਾਰ ਸੀ। ਨਾਲੇ ਇੱਕ ਉਹਨਾਂ ਨੇ ਬੇਇੱਜ਼ਤੀ ਕਰਨ ਦੀ ਵੀ ਕੋਸ਼ਿਸ਼ ਪੂਰੀ ਕੀਤੀ ਹੈ ਕਿ ਤਰਸ਼ੂਲ ਵੀ ਮਾਤਾ ਦਾ ਲਾਹ ਕੇ ਬਾਹਰ ਸੁੱਟਿਆ, ਉਹਦੇ ਨਾਲ ਹੀ ਗੋਲਕਾਂ ਤੋੜੀਆਂ, ਤਰਸ਼ੂਲ ਡਿੰਗਾ ਕੀਤਾ ਗਿਆ ਆ। ਅਤੇ ਇੱਕ ਮੰਦਰ ਦੇ ਅੰਦਰ ਗੋਲਕ ਉਹ ਵੀ ਤੋੜੀ ਗਈ ਹੈ, ਮੰਦਰ ਦੇ ਅੰਦਰ ਹੀ ਹੈ ਉਹ ਗੋਲਕ, ਉਹ ਵੀ ਤੋੜੀ ਗਈ ਹੈ। ਪਰ ਉਹਦੇ ਵਿੱਚੋਂ ਚਲੋ ਜਿੰਨਾ ਵੀ ਉਹਨਾਂ ਨੇ ਸਮਾਨ ਸਾਡਾ ਘੱਟ ਤੋਂ ਘੱਟ ਵੀ ਡੇਢ ਲੱਖ ਰੁਪਈਏ ਦਾ ਨੁਕਸਾਨ ਹੋਇਆ। ਅਸੀਂ ਜ਼ਿਆਦਾ ਨਹੀਂ ਕਹਿੰਦੇ ਕਿਉਂਕਿ ਸਾਨੂੰ ਪਤਾ ਹੈ ਕਿ ਸਾਡੇ ਮੰਦਰ ਦੀਆਂ ਗੋਲਕਾਂ 'ਚ ਦੋ ਮਹੀਨੇ ਬਾਅਦ ਰੁਪਈਆ ਸੱਤਰ ਅੱਸੀ ਹਜ਼ਾਰ ਨਿਕਲਦਾ ਸੀ, ਸੱਠ ਸੱਤਰ ਹਜ਼ਾਰ ਰੁਪਈਆ ਸਾਡੇ ਮੱਗੀ ਮੰਦਰ 'ਚੋਂ ਆ ਜਾਂਦਾ ਸੀ। ਅਤੇ ਬਾਕੀ ਸ਼ਿੰਗਾਰ ਦਾ ਸਮਾਨ ਆ ਮਾਤਾ ਦਾ, ਬਾਕੀ ਹੋਰ ਵੀ ਇੱਕ ਦੋ ਐਟਮ ਆ, ਉਹ ਵੀ ਅਸੀਂ ਆਪਣੀ ਵੈਰੀਫਾਈ ਕਰਦੇ ਪਏ ਆ ਮੰਦਰ 'ਚ ਕਿ ਕੀ ਕੀ ਗਾਇਬ ਹੋਇਆ। ਉਹ ਸਾਰਾ ਹੀ ਆਪਣਾ ਅਰਬਨ ਸਟੇਟ ਚੌਂਕੀ ਇੰਚਾਰਜ ਸਾਹਿਬ ਨੂੰ ਦੱਸ ਦਿੱਤਾ ਹੈ। ਬਾਕੀ ਉਹਨਾਂ ਦੇ ਹੁਣ ਸਾਨੂੰ ਭਰੋਸਾ ਹੈ ਪੂਰਾ ਕਿ ਜੇ ਉਹ ਤਿੰਨ ਦਿਨਾਂ ਦੇ ਵਿੱਚ ਚੋਰ ਵੀ ਫੜ ਸਕਦੇ ਅਤੇ ਸਾਡਾ ਪੈਸਾ ਵੀ ਰਿਕਵਰ, ਮੰਦਰ ਦਾ ਸ਼ਰਧਾ ਦੇ ਨਾਲ ਲੋਕਾਂ ਨੇ ਪੈਸਾ ਚੜ੍ਹਾਇਆ, ਉਹ ਮੰਦਰ ਦੇ ਵਿੱਚ ਹੀ ਲੱਗਦਾ ਆ।
ਤੇ ਬਾਕੀ ਇਹ ਬੜੀ ਮਾੜੀ ਘਟਨਾ ਹੈ ਕਿ ਇਹ ਜਿਹੜੇ ਲੋਕੀ ਨੇ ਹੁਣ ਮੰਦਰਾਂ ਨੂੰ ਤੇ ਗੁ- ਗੁਰਦੁਆਰਿਆਂ ਨੂੰ ਨਹੀਂ ਬਖਸ਼ਦੇ ਪਏ।
ਟਾਰਗੇਟ ਕਰਨ ਲੱਗ ਪਏ ਮੰਦਰ ਗੁਰਦੁਆਰਾ।
ਟਾਰਗੇਟ ਜਿਹੜਾ ਇਹ ਮੰਦਰਾਂ ਨੂੰ ਵੀ ਗੁਰਦੁਆਰਿਆਂ ਨੂੰ ਕਰਦੇ ਪਏ ਨੇ। ਬਾਕੀ ਇੱਕ ਸਮਝੋ ਕਿ ਧਾਰਮਿਕ ਸਥਾਨਾਂ ਨੂੰ ਛੇੜਦੇ ਪਏ ਨੇ ਇਹ। ਪਰ ਇਹ ਬੜੀ ਮੱਦ ਮੰਦਭਾਗੀ ਮਗੀ ਘਟਨਾ ਹੈ।
ਜੈ ਸ਼੍ਰੀ ਬਾਬਾ ਲਾਲ ਜੀ। ਤੁਹਾਨੂੰ ਸਾਰੇ ਸ਼ਹਿਰ ਨਿਵਾਸੀਆਂ ਨੂੰ ਪਤਾ ਹੋਏਗਾ ਕਿ ਤਿੰਨ ਚਾਰ ਦਿਨ ਪਹਿਲਾਂ ਸਾਡੇ ਮੰਦਿਰ ਵਿੱਚ ਚੋਰੀ ਹੋਈ ਆ। ਤਕਰੀਬਨ ਚਾਰ ਗੋਲਕਾਂ ਮੰਦਿਰ ਵਿੱਚੋਂ ਚੁੱਕ ਕੇ ਕੋਈ ਦੋ ਸੌ ਫੁੱਟ, ਦੋ ਸੌ ਮੀਟਰ ਦੇ ਦੂਰੀ ਤੇ ਉਹਨਾਂ ਸੁੱਟ ਕੇ ਆਈ। ਉਹਦੇ ਵਿੱਚੋਂ ਸਾਰੇ ਪੈਸੇ ਕੱਢ ਕੇ ਲੈ ਗਏ ਸੀ। ਆਪਾਂ ਪੁਲਿਸ ਪ੍ਰਸ਼ਾਸਨ ਨੂੰ ਦਰਖਾਸਤ ਕੀਤੀ, ਉਹਨਾਂ ਨੇ ਤਿੰਨਾਂ ਚੌਂ ਦਿਨਾਂ ਵਿੱਚ ਬਹੁਤ ਹੀ ਮਿਹਨਤ ਕਰਕੇ ਜਿੰਨਾ ਵੀ ਪੁਲਿਸ ਮਹਿਕਮਾ, ਚਾਹੇ ਸੀ ਏ ਸਟਾਫ ਹੈ, ਚਾਹੇ ਹੋਰ ਵੀ ਪੁਲਿਸ ਮਹਿਕਮਾ ਜਿੰਨਾ ਵੀ ਹੈ, ਸਾਰੇ ਸਟਾਫ ਨੇ ਮਿਹਨਤ ਕਰਕੇ ਉਹ ਜਿੰਨਾ ਵੀ ਜੋ ਵੀ ਚੋਰੀ ਬਰਾਮਦ ਕੀਤਾ, ਦੋ ਉਹਨਾਂ ਮੁਲਜ਼ਮ ਫੜ ਲਏ ਆ। ਉਹਨਾਂ ਕੋਲੋਂ ਥੋੜ੍ਹੀ ਬਹੁਤਾ ਮਾਲ ਮੱਤਾ ਵੀ ਮਿਲਿਆ ਹੈ, ਬਾਕੀ ਥੋੜ੍ਹਾ ਬਹੁਤਾ ਹੋਰ ਮਿਲੇਗਾ। ਬਾਕੀ ਉਹਨਾਂ ਨੇ ਰਿਮਾਂਡ ਲੈ ਲਿਆ ਹੈ। ਜਿਹੜਾ ਜੋ ਵੀ ਹੋਰ ਕੁਛ ਹੋਏਗਾ, ਉਹ ਤਿੰਨਾਂ ਚੌਂ ਦਿਨਾਂ ਵਿੱਚ ਸਾਨੂੰ ਉਹ ਕਹਿੰਦੇ ਤੁਹਾਨੂੰ ਬਾਕੀ ਜੋ ਵੀ ਹੋਏਗਾ ਤੁਹਾਨੂੰ ਦੱਸ ਦਾਂਗੇ। ਜੈ ਸ਼੍ਰੀ ਬਾਲਾ ਲਾਲ ਜੀ।